ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਅਸੀਂ ਤੁਹਾਡੇ ਲਈ ਪੋਹੇ ਦੀ ਰੈਸਿਪੀ ਲੈ ਕੇ ਆਏ ਹਾਂ ਤੇ ਕਿਵੇਂ ਤੁਸੀਂ ਪਰਫੈਕਟ ਪੋਹਾ ਘਰ 'ਚ ਬਣਾ ਕੇ ਰੈਡੀ ਕਰਨਾ ਹੈ, ਅੱਜ ਅਸੀਂ ਤੁਹਾਨੂੰ ਸਟੈਪ ਬਾਏ ਸਟੈਪ ਦੱਸਾਂਗੇ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਸਟਾਰਟ ਕਰਦੇ ਹਾਂ। ਤੇ ਪੋਹਾ ਬਣਾਉਣ ਲਈ ਇੱਕ ਕੌਲੀ ਆਪਾਂ ਨੇ ਪੋਹਾ ਲਿਆ ਤੇ 4 ਤੋਂ 5 ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ 2 ਪਿਆਜ਼ ਨੂੰ ਵੀ ਆਪਾਂ ਨੇ ਬਰੀਕ ਕੱਟ ਲਿਆ ਤੇ ਟਮਾਟਰ ਤੇ ਨਿੰਬੂ ਲਿਆ ਆਪਾਂ ਨੇ, ਥੋੜਾ ਜਿਹਾ ਧਨੀਆ ਤੇ ਥੋੜੀ ਜਿਹੀ ਆਪਾਂ ਨੇ ਕੱਚੀ ਮੂੰਗਫਲੀ ਲਈ ਹੈ। ਤੇ ਸਭ ਤੋਂ ਪਹਿਲਾਂ ਆਪਾਂ ਪੋਹੇ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਆ ਤੇ ਇਹਨੂੰ ਆਪਾਂ ਪਾਣੀ 'ਚ ਥੋੜਾ ਜਿਹਾ ਸੋਕ ਕਰਕੇ ਰੱਖਾਂਗੇ। ਨਾ ਤਾਂ ਆਪਾਂ ਇਹਨੂੰ ਭਿਓ ਕੇ ਰੱਖਾਂਗੇ ਤੇ ਨਾ ਹੀ ਆਪਾਂ ਨੇ ਇਹਨੂੰ ਸੁੱਕਾ ਐਡ ਕਰਨਾ, ਥੋੜਾ ਜਿਹਾ ਆਪਾਂ ਨੇ ਇਹਨੂੰ ਸੋਕ ਕਰਕੇ ਰੱਖ ਲੈਣਾ। ਤੇ ਇਸ ਤਰੀਕੇ ਦੇ ਤੁਸੀਂ ਇੱਕ ਬਾਸਕਿਟ ਲੈ ਲੈਣੀ ਹੈ ਤੇ ਉਹਦੇ ਵਿੱਚ ਤੁਸੀਂ ਇਹਨੂੰ ਰੱਖ ਲੈਣਾ ਸੋਕ ਕਰਕੇ, ਤਾਂ ਕਿ ਜਿਹੜਾ ਐਕਸਟਰਾ ਪਾਣੀ ਹੈ ਉਹ ਚੰਗੀ ਤਰ੍ਹਾਂ ਰਿਲੀਜ਼ ਹੋ ਜਾਵੇ। ਤੇ ਹੁਣ ਆਪਾਂ ਇੱਕ ਪੈਨ ਵਿੱਚ ਥੋੜਾ ਜਿਹਾ ਰਿਫਾਈਨਡ ਆਇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਤੇ ਹੁਣ ਆਪਣਾ ਆਇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪੀਨਟਸ ਐਡ ਕਰਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੇ। ਤੇ ਹੁਣ ਆਪਣੇ ਪੀਨਟਸ ਚੰਗੀ ਤਰ੍ਹਾਂ ਰੋਸਟ ਹੋ ਚੁੱਕੇ ਆ, ਖੁਸ਼ਬੂ ਆਉਣ ਲੱਗ ਗਈ ਹੈ ਇਹਨਾਂ ਚੋਂ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਕੇ ਸਾਈਡ ਤੇ ਪਲੇਟ 'ਚ ਰੱਖ ਲਵਾਂਗੇ। ਤੇ ਉਸੇ ਆਇਲ ਵਿੱਚ ਇੱਕ ਚਮਚ ਆਪਾਂ ਰਾਈ ਦਾ ਐਡ ਕਰਾਂਗੇ ਤੇ ਇੱਕ ਚਮਚ ਆਪਾਂ ਇਹਦੇ ਵਿੱਚ ਜੀਰਾ ਐਡ ਕਰਾਂਗੇ ਤੇ ਨਾਲ ਹੀ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹੀਂਗ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ ਤੇ ਪਿਆਜ਼ ਨੂੰ ਆਪਾਂ ਥੋੜਾ ਨਰਮ ਹੋਣ ਤੱਕ ਭੁੰਨ ਲਵਾਂਗੇ। ਇਹਨੂੰ ਆਪਾਂ ਨੇ ਲਾਈਟ ਬਰਾਊਨ ਹੋਣ ਤੱਕ ਨਹੀਂ ਭੁੰਨਣਾ, ਸਿਰਫ ਆਪਾਂ ਨੇ ਇਹਨੂੰ ਥੋੜਾ ਜਿਹਾ ਨਰਮ ਹੋਣ ਤੱਕ ਭੁੰਨ ਲੈਣਾ ਹੈ। ਤੇ ਹੁਣ ਪਿਆਜ਼ ਆਪਣਾ ਨਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟੀ ਹੋਈ ਹਰੀ ਮਿਰਚ ਐਡ ਕਰਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ ਐਡ ਕਰਾਂਗੇ ਤੇ ਟਮਾਟਰ ਐਡ ਕਰਕੇ ਆਪਾਂ ਇਹਨੂੰ ਥੋੜੀ ਦੇਰ ਲਈ ਪਕਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਐਡ ਕਰਾਂਗੇ ਤੇ ਨਾਲ ਹੀ ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਤੇ ਹੁਣ ਜਿਹੜਾ ਆਪਾਂ ਨੇ ਪੋਹਾ ਸੋਕ ਕਰਕੇ ਰੱਖਿਆ ਸੀ ਉਹ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਨਾਲ ਮਿਕਸ ਕਰ ਦੇਵਾਂਗੇ।
ਤੇ ਨਾਲ ਹੀ ਆਪਾਂ ਇਹਦੇ ਵਿੱਚ ਰੋਸਟ ਕੀਤੇ ਹੋਏ ਪੀਨਟ ਐਡ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਨਿੰਬੂ ਨਿਚੋੜਾਂਗੇ, ਜਿਹਦੇ ਨਾਲ ਇਹਦਾ ਜਿਹੜਾ ਟੇਸਟ ਹੈ ਉਹ ਬਹੁਤ ਹੀ ਵਧੀਆ ਆਉਂਦਾ ਹੈ, ਖੱਟਾ ਮਿੱਠਾ ਟੇਸਟ ਆਉਂਦਾ ਇਹਦਾ। ਤੇ ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰਾਂਗੇ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਛੋਟਾ ਚਮਚ ਚੀਨੀ ਦਾ ਪਾਵਾਂਗੇ ਤੇ ਇਹਨੂੰ ਮਿਕਸ ਕਰਕੇ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਢੱਕ ਕੇ ਰੱਖ ਦੇਵਾਂਗੇ। ਵੈਸੇ ਆਪਣਾ ਪੋਹਾ ਰੈਡੀ ਹੈ ਤੇ ਆਪਾਂ ਨੇ ਫਲੇਮ ਨੂੰ ਬੰਦ ਕਰ ਦੇਣਾ ਤੇ ਥੋੜ੍ਹੀ ਦੇਰ ਲਈ ਆਪਾਂ ਨੇ ਇਹਨੂੰ ਢੱਕ ਕੇ ਰੱਖ ਦੇਣਾ। ਉਹ ਤੋਂ ਬਾਅਦ ਆਪਾਂ ਇਹਨੂੰ ਸਰਵ ਕਰਾਂਗੇ। ਤੇ ਦੇਖੋ ਜੀ, ਗਰਮਾ ਗਰਮ ਪੋਹਾ ਬਣ ਕੇ ਆਪਣਾ ਰੈਡੀ ਹੈ ਤੇ ਬਹੁਤ ਹੀ ਚਟਪਟਾ ਤੇ ਇੱਕਦਮ ਵਧੀਆ ਬਣ ਕੇ ਰੈਡੀ ਹੋਇਆ। ਤੇ ਚੀਨੀ ਦਾ ਚਮਚ ਐਡ ਕਰਨ ਨਾਲ ਇਹਦਾ ਟੇਸਟ ਜਿਹੜਾ ਉਹ ਬਿਲਕੁਲ ਵੀ ਮਿੱਠਾ ਨਹੀਂ ਹੁੰਦਾ, ਬਲਕਿ ਜਿਹੜਾ ਇਹਦਾ ਟੇਸਟ ਹੈ ਉਹ ਹੋਰ ਵੀ ਵਧੀਆ ਆਉਂਦਾ। ਇਸ ਕਰਕੇ ਆਪਾਂ ਨੇ ਇੱਕ ਛੋਟਾ ਚਮਚ ਹੀ ਚੀਨੀ ਦਾ ਐਡ ਕੀਤਾ ਸੀ ਤੇ ਬਹੁਤ ਹੀ ਵਧੀਆ ਤੇ ਇੱਕਦਮ ਪਰਫੈਕਟ ਪੋਹਾ ਬਣ ਕੇ ਰੈਡੀ ਹੋਇਆ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।